ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਪਹਿਲਾ। ਜਾਂ ਹਰ ਪ੍ਰਭ ਕਿਰਪਾ ਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਸ੍ਰੀ Guru_Nanak_Dev ਮਹਾਰਾਜ ਸਾਹਿਬ ਜੀ ਸਿੱਧਾਂ ਦੇ ਨਾਲ ਚਰਚਾ ਕਰ ਰਹੇ ਹਨ। ਰਾਮਕਲੀ ਰਾਗ 'ਚ ਬਹੁਤ ਸਾਰੇ ਸਿੱਧਾਂ ਨਾਲ ਚਰਚਾ ਮਹਾਰਾਜ ਦੀ ਆਵੇਗੀ, ਬਾਕੀ ਦੇ ਸਿੱਧ ਦੂਸਰਿਆਂ ਸਤਿਗੁਰਾਂ ਕੋਲੇ ਵੀ ਆਇਆ ਕਰਨਗੇ। ਸਤਿਗੁਰੂ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ਿਆ ਕਰਨਗੇ। ਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਇਹ ਸਿੱਧਾਂ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਵਿਆਕਰਨ ਦਾ ਪੜ੍ਹਨਾ, ਵੇਦ ਦਾ ਪੜ੍ਹਨਾ, ਯੋਗ ਦਾ ਕਮਾਉਣਾ, ਇਹ ਭਜਨ ਨਾਲੋਂ ਤਾਂ ਵੱਡੀ ਚੀਜ਼ ਹੈ। ਆਪ Gurbani ਵਿੱਚ ਹੀ ਸਾਰਿਆਂ ਨੂੰ ਜੋੜਦੇ ਹੋ। ਤਾਂ ਸੁਣ ਕੇ ਮਹਾਰਾਜ ਫਰਮਾਉਂਦੇ ਹਨ,
ਰਾਮਕਲੀ ਮਹੱਲਾ ਪਹਿਲਾ। ਜਾਂ ਹਰ ਪ੍ਰਭ ਕਿਰਪਾ ਧਾਰੀ,
ਹੇ ਭਾਈ, ਜਦੋਂ ਹਰੀ ਪ੍ਰਭੂ ਅਕਾਲ ਪੁਰਖ ਨੇ ਇਹਨਾਂ ਜੀਆਂ ਤੇ ਪੂਰਬਲੇ ਨਿਸ਼ਕਾਮ ਕਰਮ ਜਾਣ ਕੇ ਕਿਰਪਾ ਦ੍ਰਿਸ਼ਟੀ ਧਾਰੀ ਕੀਤੀ,
ਤਾਂ ਹਉਮੈ ਵਿੱਚ ਹੋਂ ਮਾਰੀ।
ਤਾਂ ਇਹ ਜੀਵ ਦੇ ਅੰਦਰ ਜਿਹੜਾ ਜੀਵ ਭਾਵ ਆ, ਹੰਗਤਾ ਹੈ, ਇਸ ਨੂੰ ਵਿੱਚੋਂ ਹਿਰਦੇ ਤੋਂ ਗੁਰਾਂ ਦੇ ਸ਼ਬਦ ਦੀ ਕਮਾਈ ਕਰਾ ਕੇ ਇਹ ਮਾਰ ਦਿੱਤੀ, ਮੇਟ ਦਿੱਤੀ।
ਸੋ ਸੇਵਕ ਰਾਮ ਪਿਆਰੀ,
ਸੋ ਉਹ ਪਰਮੇਸ਼ਰ ਦੇ ਸੇਵਕ ਬਣੇ ਜਿਨ੍ਹਾਂ ਦੇ ਰਾਮ ਦੀ ਪਿਆਰੀ ਪ੍ਰੀਤੀ ਹੈ। ਜਿਨ੍ਹਾਂ ਨੂੰ ਪਰਮੇਸ਼ਰ ਦੀ ਪ੍ਰੀਤੀ ਲੱਗੀ ਉਹੀ ਮਹਾਰਾਜ ਦੇ ਸੇਵਕ ਹਨ। ਜਿਨ੍ਹਾਂ ਨੂੰ ਪ੍ਰੀਤ ਨਹੀਂ ਹੈ ਉਹ ਸੇਵਕ ਨਹੀਂ ਹਨ।
ਜੋ ਗੁਰ ਸਬਦੀ ਵਿਚਾਰੀ।
ਸੇਵਕ ਕੌਣ ਹੋਣਗੇ? ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਵਿਚਾਰ ਦੁਆਰਾ, ਗੁਰਾਂ ਦੇ ਉਪਦੇਸ਼ ਦੁਆਰਾ ਵਾਹਿਗੁਰੂ ਦੀ ਵਿਚਾਰ ਪ੍ਰਾਪਤ ਕੀਤੀ ਹੈ।
ਸੋ ਹਰ ਜਨ ਹਰ ਪ੍ਰਭ ਭਾਵੈ,
ਉਹ ਹਰੀ ਦਾ ਸੇਵਕ ਹੈ, ਉਹ ਹੀ ਪਰਮੇਸ਼ਰ ਹਰੀ ਨੂੰ ਭਾਉਂਦਾ ਹੈ।
ਅਹਨਿਸ ਭਗਤ ਕਰੇ ਦਿਨ ਰਾਤੀ।
ਜਿਹੜਾ ਰਾਤ ਦਿਨ ਪ੍ਰੇਮਾ ਭਗਤੀ ਨੂੰ ਕਰਦਾ ਰਹੇ, ਜਿਸ ਦੇ ਤਾਈਂ ਰਾਤ ਅਵਿਦਿਆ ਤੋਂ ਦਿਨ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਵੇ, ਐਸਾ ਰਾਤ ਨੂੰ ਨਿਰੰਤਰ ਭਗਤੀ ਕਰਨ ਵਾਲਾ ਹੋਵੇ।
ਲਾਜ ਛੋੜ ਹਰ ਕੇ
ਐਨਸ ਭਗਤ ਕਰੇ ਦਿਨ ਰਾਤੀ। ਅਗਲੀ ਤੁਕ ਨਾਲ ਸਾਰੀ ਪੜੋ।
ਲਾਜ ਛੋੜ ਹਰ ਕੇ ਗੁਣ ਗਾਵੈ,
ਦੋ ਸ਼ਬਦ ਆਏ ਨੇ, ਸੋ ਦਿਨ ਰਾਤੀ ਫਿਰ ਪੜ੍ਹ।
ਅਹਨਿਸ ਭਗਤ ਕਰੇ ਦਿਨ ਰਾਤੀ।
ਰਾਤ ਦਿਨ ਭਗਤੀ ਵੀ ਕਰੇ, ਦਿਨ ਰਾਤ ਧਿਆਨ 'ਚ ਵੀ ਜੁੜਿਆ ਰਹੇ। ਐਨਸ ਭਗਤ ਰਾਤ ਦਿਨੇ ਜੋ ਭਗਤੀ ਕਰਦੇ ਹੈ, ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ।
ਲਾਜ ਛੋੜ ਹਰ ਕੇ ਗੁਣ ਗਾਵੈ,
ਦਿਨ ਰਾਤੀ ਤੀਜਾ ਅਰਥ ਇਹ ਹੈ ਦੂਏ ਪੰਕਤੀ ਦੇ ਨਾਲ ਅੱਧੀ ਦੇ ਮੇਲ ਲੈਣਾ। ਦਿਨ ਰਾਤੀ ਲਾਜ ਛੋੜ
ਲਾਜ ਛੋਡ ਹਰ ਕੇ ਗੁਣ ਗਾਵੈ।
ਦਿਨੇ ਰਾਤ ਲੱਗਿਆ ਛੱਡ ਕੇ ਮਹਾਰਾਜ ਦੇ ਗੁਣ Kirtan ਨੂੰ ਗਾਉਣ 'ਚ ਲੱਗਾ ਰਹੇ।
ਰਹਾਉ। ਧੁਨ ਵਾਜੇ ਅਨਹਦ ਘੋਰਾ।
ਉਹਨਾਂ ਦੇ ਹਿਰਦੇ ਅੰਦਰ ਸਾਧ ਸੰਗਤ ਜੀ ਧੁਨੀ ਰੂਪ ਬਾਜੇ ਜੋ ਹਨ, ਅਨਹਦ ਹੱਦ ਤੋਂ ਰਹਿਤ ਇੱਕ ਰਸ ਹੈ, ਘੋਰਾ ਗੰਭੀਰਤਾ ਵਾਲੇ, ਬੜੀ ਭਾਰੀ ਡੂੰਘਿਆਈ ਵਾਲੇ। ਉਹਨਾਂ ਨੂੰ ਸ਼ਬਦ ਘੋਰ ਭਿਆਨਕ ਨਹੀਂ ਅਰਥ ਕਰਨਾ, ਘੋਰਾ ਗੰਭੀਰਤਾ ਵਾਲੇ ਜਿਹੜੇ ਬਾਜੇ ਹਨ, ਉਹ ਰਾਤ ਦਿਨ ਉਹਨਾਂ ਦੇ ਸਤਿਨਾਮ ਸ੍ਰੀ ਵਾਹਿਗੁਰੂ ਦਾ ਉਚਾਰਨ ਹੁੰਦਾ ਹੈ। ਅਜਪਾ ਜਾਪ ਉਹਨਾਂ ਨੂੰ ਪ੍ਰਗਟ ਹੋਇਆ ਆਉਂਦਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੇ ਦੀ ਦਾਤ ਪ੍ਰਾਪਤ ਹੁੰਦੀ ਹੈ ਤੇ ਧੁਨੀ ਵਿੱਚ ਸੁਣੀ ਜਾਂਦੇ ਆ ਸੁੰਦਰ। ਉਹਨਾਂ ਨੂੰ ਅਨਹਦ ਇੱਕ ਰਸ ਹੈ ਜੋ ਬਾਜੇ ਤਤੰਤੀ ਵਿੱਚ ਚਰਮ ਕਾ ਘੋਰ ਤਾਰਾ ਰੁਕ ਬਾਜੇ ਜਿਹੜੇ ਹਨਗੇ ਗੰਭੀਰਤਾ ਵਾਲੇ, ਇਹ ਉਹਨਾਂ ਦੇ ਦਸਵੇਂ ਦਵਾਰ 'ਚ ਵੀ ਸੁਣਦੇ ਹਨ।
ਮਨ ਮਾਨਿਆ ਹਰ ਰਸ ਮੋਰਾ।
ਸਾਡਾ ਤਾਂ ਮਨ ਭਾਈ ਹਰੀ ਦੇ ਪ੍ਰੇਮ ਵਿੱਚ ਹੀ ਮੰਨਿਆ ਹੋਇਆ ਹੈ। ਜਿਨ੍ਹਾਂ ਦਾ ਮਨ ਹਰੀ ਦੇ ਰਸ 'ਚ ਮੰਨ ਗਿਆ, ਉਹ ਮੋਰਾ ਸਿਰੋਮਣੀ ਹੋ ਗਏ ਹਨ ਸੰਸਾਰ ਵਿੱਚ।
ਗੁਰ ਪੂਰੈ ਸੱਚ ਸਮਾਇਆ।
ਪੂਰਿਆਂ ਸਤਿਗੁਰਾਂ ਦੁਆਰਾ ਜਿਨ੍ਹਾਂ ਦਾ ਮਨ ਸੱਚ ਨਾਮ ਵਿੱਚ ਲੀਨ ਹੋ ਗਿਆ ਹੈ, ਉਹ ਪੂਰੇ ਗੁਰੂ ਚੇਤਨ ਦੇ ਵਿੱਚ ਸੱਚ ਸਰੂਪ ਵਿੱਚ ਉਹ ਸਮਾ ਗਿਆ, ਲੀਨ ਹੋ ਗਿਆ, ਭੇਦ ਹੋ ਗਿਆ ਹੈ।
ਗੁਰ ਆਦਿ ਪੁਰਖ ਹਰ ਪਾਇਆ।
ਗੁਰੂ ਜੋ ਆਦਿ ਪੁਰਖ ਅਕਾਲ ਪੁਰਖ ਹਰੀ ਹੈ, ਉਸ ਨੂੰ ਆਪਣਾ ਗੁਰੂ ਪਾਇਆ ਹੈ ਜਿਨ੍ਹਾਂ ਨੇ। ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਗੁਰੂ ਚੇਤਨ ਸਰੂਪ ਜੋ ਹਰੀ ਆਪ ਹੈ, ਸਾਰਿਆਂ ਚੇਤਨ ਸਦਾ ਦੇਣ ਵਾਲਾ, ਉਸ ਆਪਣਾ ਆਤਮਾ ਰੂਪ ਕਰਕੇ ਉਸ ਹਰੀ ਨੂੰ ਪ੍ਰਾਪਤ ਕਰ ਲਿਆ ਗੁਰਾਂ ਦੁਆਰਾ।
ਸਭ ਨਾਦ ਵੇਦ Gurbani.
ਉਹਨਾਂ ਗੁਰਸਿੱਖਾਂ ਨੂੰ ਇਹ ਨਿਸ਼ਚੈ Gurbani ਵਿੱਚ ਹੀ ਸਾਰੇ ਨਾਦ ਬਾਜੇ ਹਨਗੇ ਜੋਗੀਆਂ ਦੇ, ਤੇ ਨਾਦ ਵਿਆਕਰਨ ਆਦਿਕ ਹਨਗੇ, ਤੇ ਵੇਦ ਆਦਿਕ ਚਾਰੇ ਹਨ, ਸਭ ਕੁਝ Gurbani ਵਿੱਚ ਹੀ ਹੈ। Gurbani ਤੋਂ ਬਾਹਰ ਹੀ ਨਹੀਂ ਕੋਈ ਰੱਖਿਆ ਹੋਇਆ, ਸਭ ਚੀਜ਼ਾਂ ਨੂੰ Gurbani ਦੇ ਵਿੱਚ ਲੀਨ ਕਰਕੇ ਸੂਖਮ ਰੂਪ ਕਰਕੇ ਰੱਖਿਆ ਹੋਇਆ ਹੈ। ਸਭ ਨਾਦ ਵੇਦ Gurbani, ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਬਾਣੀ ਦੁਆਰਾ ਵੇਦ ਜਾਣਿਆ ਹੈ, ਉਹਨਾਂ ਨੇ ਜਾਣਿਆ ਸਭ ਨਾਦ, ਸਾਰਿਆਂ ਦੇ ਨਾਦ ਬ੍ਰਹਮ ਹੈ। ਨਾਦ ਸ਼ਬਦ ਦਾ ਨਾਮ ਦਾ, ਸ਼ਬਦ ਬ੍ਰਹਮ ਦਾ ਨਾਮ ਹੈ, ਸਾਰੇ ਹੀ ਬ੍ਰਹਮ ਹੈ। ਇਹ Gurbani ਦੁਆਰਾ ਜਿਨ੍ਹਾਂ ਨੇ ਜਾਣਿਆ ਹੈ, ਵੇਦ ਨਾਮ ਜਾਣਨ ਦਾ ਹੈ, ਜਿਨ੍ਹਾਂ ਨੂੰ ਇਹ ਗਿਆਨ ਪ੍ਰਾਪਤ ਹੋ ਗਿਆ ਹੈ,
ਮਨ ਰਾਤਾ ਮਨ ਰਾਤਾ ਸਾਰੰਗ ਪਾਣੀ।
ਉਹਨਾਂ ਦਾ ਮਨ ਸਾਰੰਗ ਨਾਮੇ ਧਨਖ ਨੂੰ ਧਾਰਨ ਵਾਲੇ ਪਰਮੇਸ਼ਵਰ 'ਚ ਹਰ ਵਕਤ ਰੰਗਿਆ ਗਿਆ ਹੈ।
ਤਹ ਤੀਰਥ ਵਰਤ ਤਪ ਸਾਰੇ।
ਜਿੱਥੇ ਪਰਮੇਸ਼ਰ ਹੋਇਆ ਉੱਥੇ ਸਾਰੇ ਹੀ ਤੀਰਥ ਹੋਇਆ, ਸਾਰੇ ਵਰਤਾਂ ਦਾ ਫਲ ਹੋਇਆ, ਤੀਰਥ ਵਰਤ ਤਪ ਵੀ ਸਾਰੇ ਸਭ ਸਫਲ ਹੈ ਉਹਨਾਂ ਦੇ। ਤੈਂ ਤੀਰਥ ਪਵਿੱਤਰਤਾ ਸਾਰੀਆਂ ਤੀਰਥਾਂ ਦੀਆਂ ਆ ਗਈਆਂ। ਵਰਤ ਜੋ ਸੰਜਮ ਵਿੱਚ ਰਹਿਣਾ, ਇਹ ਵੀ ਆ ਗਏ। ਤੇ ਤਪ ਆਦਿਕ ਜੋ ਚਿੱਤ ਦੀ ਇਕਾਗਰਤਾ ਕਰਨੀ, ਇਹ ਵੀ ਸਾਰੇ ਵਿੱਚ ਹੀ ਆ ਗਏ। ਉਹਨਾਂ ਪੁਰਖਾਂ ਦੇ ਹਿਰਦੇ 'ਚ ਤੈਂ ਤੀਰਥ ਵਰ ਜਿੱਥੇ ਪਰਮੇਸ਼ਰ ਪ੍ਰਾਪਤ ਹੈ, ਉੱਥੇ ਸਾਰੇ ਤੀਰਥਾਂ ਦੇ ਇਸ਼ਨਾਨ ਅਤੇ ਵਰਤ ਆਦਿਕ ਰੱਖਣੇ ਜਿੰਨੇ ਹਨਗੇ ਤੇ ਤਪ ਆਦਿਕ ਸਭ ਸਾਰੇ ਸਾਰ ਰੂਪ ਦੀ ਪ੍ਰਾਪਤੀ ਵਿੱਚ ਆ ਗਏ।
ਗੁਰ ਮਿਲਿਆ ਹਰ ਨਿਸਤਾਰੇ।
ਜਿਨ੍ਹਾਂ ਨੂੰ ਸਤਿਗੁਰਾਂ ਦੁਆਰਾ ਪਰਮੇਸ਼ਰ ਮਿਲ ਗਿਆ ਹੈ, ਹਰੀ ਰੂਪ ਗੁਰੂ ਮਿਲ ਗਿਆ ਹੈ, ਉਹਨਾਂ ਇਸ ਪ੍ਰਪੰਚ ਤੋਂ ਤਾਰ ਦਿੱਤਾ ਮਹਾਰਾਜ ਜੀ ਨੇ।
ਜਹ ਆਪ ਗਿਆ ਭਉ ਭਾਗਾ।
ਜਿੱਥੇ ਸਿੱਧੋਂ ਆਪਾ ਭਾਵ ਚਲਿਆ ਗਿਆ, ਤੁਸੀਂ ਲੰਮੀ ਉਮਰ ਯੋਗਾ ਅਭਿਆਸ ਨਾ ਕਰਦੇ ਹੋ, ਉਹਨਾਂ ਨੂੰ ਕਾਲ ਦਾ ਭੈ ਭੱਜ ਗਿਆ। ਕਾਲ ਦਾ ਭੈ ਕਰਕੇ ਤੁਸੀਂ ਯੋਗਾ ਅਭਿਆਸ ਕਰ ਰਹੇ ਹੋ ਵੀ ਦਸਵੇਂ ਦਵਾਰ ਪ੍ਰਾਣ ਚੜਾ ਲਵਾਂਗੇ। ਜਿੱਥੇ ਹੰਕਾਰ ਚਲਿਆ ਗਿਆ ਉੱਥੇ ਸਾਰਾ ਡਰ ਚੱਕਿਆ ਗਿਆ ਹੈ।
ਜਹ ਗੁਰ ਚਰਨੀ ਸੇਵਕ ਲਾਗਾ।
ਉਹ ਗੁਰਾਂ ਦੇ ਚਰਨੀ ਸੇਵਕ ਬਣ ਕੇ ਜਿਹੜਾ ਲੱਗਾ ਹੈ, ਉੱਥੇ ਆਪਾ ਭਾਵ ਗਿਆ ਹੈ ਤੇ ਉਸੇ ਦਾ ਸੱਤ ਪ੍ਰਕਾਰ ਦਾ ਭੈ ਭੱਜਿਆ ਹੈ ਕਾਲ ਦਾ।
ਗੁਰ ਸਤਿਗੁਰ ਭਰਮ ਚੁਕਾਇਆ।
ਇਹ ਗੁਰੂ ਪੂਜਨੀਕ ਚੇਤਨ ਸਰੂਪ ਜੋ ਸਤਿਗੁਰੂ ਹੈ, ਉਹਨਾਂ ਨੇ ਹਿਰਦੇ ਚੋਂ ਭਰਮ ਚੱਕ ਦਿੱਤਾ। ਕਰੀ ਜਾ ਪੱਖਾ ਮੇਰੇ ਤੋਂ।
ਕਹੋ ਨਾਨਕ ਸ਼ਬਦ ਮਿਲਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਸ਼ਬਦ ਦੁਆਰਾ ਪਰਮੇਸ਼ਰ ਨੇ ਉਹਨਾਂ ਨੂੰ ਮਿਲਾ ਲਿਆ ਹੈ।
ਰਾਮਕਲੀ ਮਹੱਲਾ ਪਹਿਲਾ। ਸਾਧਨ ਭੋਜਨ ਮਾਂਗਤ ਭਾਗੈ।
ਫਿਰ ਮਹਾਰਾਜ ਸਾਹਿਬ ਜੋਗੀਆਂ ਨਾਲ ਚਰਚਾ ਕਰਦੇ ਹੋਏ ਫਰਮਾਉਂਦੇ ਨੇ, ਹੇ ਜੋਗੀ ਜਨੋ ਸੁਣੋ,
ਸਾਧਨ ਭੋਜਨ ਮਾਂਗਤ ਭਾਗੈ।
ਤੁਸੀਂ ਕਹਿੰਦੇ ਹੋ ਹਮਾਰੇ ਕੋ ਤੋਂ ਬਸਤਰ ਕੀ ਔਰ ਭੋਜਨ ਕੀ ਹੀ ਲੋੜ ਹੈ। ਇਹਨਾਂ ਚੀਜ਼ਾਂ ਨੂੰ ਮੰਗਣ ਵਾਸਤੇ ਤੁਸੀਂ ਭੱਜੇ ਫਿਰਦੇ ਹੋ। ਸਾਧਨ ਭੋਜਨ ਮੰਗਤ ਭਾਗ ਹੈ, ਮੰਗਣ ਵਾਸਤੇ ਤੁਹਾਡਾ ਇਹ ਭਾਗਾਂ ਜਿਹੜੇ ਮਿਲ ਹੀ ਜਾਣੇ ਹੈ, ਬਸਤਰ ਵੀ ਅੰਨ ਵੀ, ਤੇ ਤੁਸੀਂ ਭੱਜਦੇ ਕਿਉਂ ਆ ਤ੍ਰਿਸ਼ਨਾ ਕਰਕੇ? ਕਹਿੰਦੇ ਹੋ ਸਾਧਨ ਭੋਜਨ ਦੀ ਲੋੜ ਹੈ ਤੇ ਮੰਗਣ ਵਾਸਤੇ ਤ੍ਰਿਸ਼ਨਾ 'ਚ ਬਾਹਲੀ ਆਸਾ ਕਰਕੇ ਭੱਜੇ ਹੀ ਫਿਰਦੇ ਹੋ, ਘਰ ਘਰ 'ਚ ਭਿੱਖਿਆ ਮੰਗਦੇ ਹੋ।
ਖੁਦਿਆ ਦੁਸ਼ਟ ਜਲੈ ਦੁਖ ਆਗੈ।
ਹੇ ਭਾਈ, ਸਾਧਨ ਭੋਜਨ ਮੰਗਤ ਭਾਗੈ, ਜੇ ਕਰਕੇ ਗੁਰੂ ਸਾਹਿਬ ਦੇ ਪਿਆਰ ਹੋਵੇ, ਚਰਨਾਂ 'ਚ ਭਾਗ ਹੋਣ, ਤਾਂ ਸਾਧਨ ਪ੍ਰੇਮ ਰੂਪੀ ਬਸਤਰ ਮੰਗੋ ਤੇ ਗਿਆਨ ਰੂਪੀ ਭੋਜਨ ਇਹ ਮੰਗਣਾ ਕਰੋ। ਫਿਰ ਤੁਹਾਡੇ ਭਾਗ ਕਰਮਾਂ ਅਨੁਸਾਰ ਮਹਾਰਾਜ ਸਾਹਿਬ ਸ਼ਾਂਤਾ ਦੇ ਦੇਣ ਤੇ ਤੁਸੀਂ ਨਿਹਾਲ ਹੋ ਜਾਓ।
ਖੁਦਿਆ ਦੁਸ਼ਟ ਜਲੈ ਦੁਖ ਆਗੈ।
ਇਹ ਭਾਈ ਖੁਦਿਆ ਭੁੱਖ ਜਿਹੜੀ ਹੈ, ਇਹਨੂੰ ਦੁਸ਼ਟ ਸੁਭਾਅ ਪਾ ਛੱਡਿਆ ਤੁਹਾਡੇ ਮਨ ਦੇ ਅੰਦਰ, ਇਸੇ ਕਰ ਇੱਥੇ ਵੀ ਦੁੱਖ ਰਹਿੰਦਾ, ਅੱਗੇ ਪਰਲੋਕ 'ਚ ਵੀ ਜਲਦੇ ਰਹੋਗੇ ਕਾਲ ਦੀ ਅੱਗ ਵਿੱਚ, ਸ਼ਾਂਤੀ ਨਹੀਂ ਆਵੇਗੀ। ਖੁਦਿਆ ਦੁਸ਼ਟ,
ਖੁਦਿਆ ਦੁਸ਼ਟ ਜਲੈ ਦੁਖ ਆਗੈ।
ਇੱਥੇ ਤੁਹਾਡੇ ਸਰੀਰ ਸੂਖਮ ਸਰੀਰ ਨੂੰ ਕੱਢਣ ਵਾਸਤੇ ਖੁਦਿਆ ਭੁੱਖਾ ਹੈ ਕਾਲ ਤੁਹਾਡਾ, ਤੁਹਾਨੂੰ ਨਾਸ ਕਰਨ ਵਾਸਤੇ, ਤੇ ਦੁਸ਼ਟ ਕਾਮ ਕ੍ਰੋਧ ਤੁਹਾਡੇ ਚਿੰਬੜੇ ਹੋਏ ਉਦਾਲੇ, ਇਸੇ ਪ੍ਰਕਾਰ ਖੁਦਿਆ ਦੁਸ਼ਟ
ਜਲੈ ਦੁਖ ਆਗੈ।
ਅਤੇ ਤੁਹਾਡਾ ਚਿੱਤ ਤ੍ਰਿਸ਼ਨਾ ਵੀ ਜਲ ਰਿਹਾ ਹੈ, ਇਸ ਕਰਕੇ ਕਿ ਪਰਲੋਕ 'ਚ ਵੀ ਦੁੱਖ ਹੋਵੇਗਾ।
ਗੁਰਮਤਿ ਨਹੀਂ ਲੀਨੀ ਦੁਰਮਤਿ ਪਤ ਖੋਈ।
ਇਹ ਭਾਈ ਤੁਸੀਂ ਗੁਰਮਤਿ ਧਾਰਨ ਕਰਕੇ ਵਿੱਚੇ ਗਏ, ਗੁਰਬਚਨ ਉਦਾਸੀ ਨਹੀਂ ਹੋਏ। ਖੋਟੀ ਮਤ ਧਾਰ ਕੇ ਸ਼ਰਾਬਾਂ ਪੀਂਦੇ ਹੋ ਤੇ ਇਸ ਪ੍ਰਕਾਰ ਲੋਕਾਂ ਨੂੰ ਸ਼ਕਤੀਆਂ ਦਿਖਾ ਕੇ ਆਪਣੇ ਅਧੀਨ ਕਰਕੇ ਪੂਜਾ ਕਰਾਉਂਦੇ ਹੋ, ਇਹ ਦੁਰਮਤ ਹੈ ਤੁਹਾਡੇ ਅੰਦਰ। ਇਸ ਕਰਕੇ ਆਪਣੀ ਪਤ ਇੱਜ਼ਤ ਨੂੰ ਖੋ ਲਿਆ, ਗਵਾ ਲਿਆ ਹੈ।
ਗੁਰਮਤਿ ਭਗਤ ਪਾਵੈ ਜਨ ਕੋਈ।
ਗੁਰਮਤਿ ਦੁਆਰਾ ਤਾਂ ਭਾਈ ਪ੍ਰੇਮਾ ਭਗਤੀ ਕਰਨੀ ਹੈ ਤੇ ਕੋਈ ਕੋਈ ਪ੍ਰੇਮੀ ਪਾਉਂਦਾ ਹੈ।
ਜੋਗੀ ਜੁਗਤ ਸਹਿਜ ਘਰ ਵਾਸੈ।
ਇਹ ਭਾਈ ਜੋਗੀ ਉਹ ਪੁਰਖ ਹੈ ਜਿਹੜਾ ਜੁਗਤ ਜੁੜ ਕਰਕੇ ਸਹਿਜ ਸਰੂਪ ਰੂਪੀ ਘਰ 'ਚ ਵਸਿਆ ਹੋਵੇ। ਗੁਰਾਂ ਦੇ ਸ਼ਬਦ ਵਿੱਚ ਜੁੜ ਕਰਕੇ ਸੰਯੁਕਤ ਹੋ ਕੇ ਸਹਿਜ ਸਰੂਪ ਰੂਪੀ ਘਰ 'ਚ ਵਸੇ, ਉਹ ਜੋਗੀ ਹੋ ਸਕਦਾ ਹੈ।
ਏਕ ਦ੍ਰਿਸ਼ਟ ਏਕੋ ਕਰ ਦੇਖਿਆ।
ਜਿਨ੍ਹਾਂ ਦੇ ਇੱਕ ਅਦਵੈਤ ਵਾਲੀ ਦ੍ਰਿਸ਼ਟੀ ਹੈ, ਇੱਕੋ ਹੀ ਬ੍ਰਹਮ ਨੂੰ ਵੇਖਦੇ ਹੈ, ਤੇ ਏਕ ਦ੍ਰਿਸ਼ਟ ਗਿਆਨ ਵਾਲੀ ਦ੍ਰਿਸ਼ਟੀ ਵਾਲੇ ਜੋ ਸਤਿਗੁਰੂ ਹੈ, ਉਹਨਾਂ ਦੁਆਰਾ ਇੱਕ ਅਦਵੈਤ ਰੂਪ ਨੂੰ ਜਿਨ੍ਹਾਂ ਨੇ ਵੇਖਣਾ ਕੀਤਾ ਹੈ,
ਭੀਖਿਆ ਭਾਏ ਸ਼ਬਦ ਤ੍ਰਿਪਤਾਸੈ।
ਉਹ ਪ੍ਰੇਮ ਦੀ ਭਿੱਖਿਆ ਮਹਾਰਾਜ ਸਾਹਿਬ ਤੋਂ ਪ੍ਰਾਪਤ ਕਰਦੇ ਹੈ। ਸਤਿਗੁਰੂ ਦੀ ਕਿਰਪਾ ਕਰਕੇ ਸ਼ਬਦ ਦੀ ਦਾਤ ਪ੍ਰੇਮ ਕਰਕੇ ਮਿਲਦੀ ਹੈ। ਇਸ ਪ੍ਰਕਾਰ ਤ੍ਰਿਪਤ ਹੋ ਜਾਂਦੇ ਆਸਾ ਕਰਕੇ ਉਹ ਲੋਕ ਪਰਲੋਕ ਦੇ ਪਦਾਰਥਾਂ ਦੀ ਇੱਛਾ ਨਾ ਬ੍ਰਹਮ ਲੋਕ ਦੀ ਨਾ ਸਵਰਗ ਦੇ ਭੋਗਾਂ ਦੀ ਇੱਛਾ ਨਹੀਂ ਉਹਨੂੰ ਰਹਿੰਦੀ ਹੈ।
ਰਹਾਉ। ਪੰਚ ਬੈਲ ਗੱਡੀਆ ਦੇਹ ਧਾਰੀ।
ਇਹ ਸਿੱਧੋ, ਇਹ ਜਿਹੜੇ ਪੰਜ ਪ੍ਰਾਣ ਹਨਗੇ, ਪੰਜ ਜਿਹੜੇ ਗਿਆਨ ਇੰਦਰੇ ਹਨਗੇ, ਇਹ ਬੈਲ ਦੀ ਨਿਆਈ ਹਨਗੇ, ਤੇ ਇਹ ਜਿਹੜੀ ਦੇਹ ਹੈ ਇਹ ਗੱਡੀ ਹੈ, ਇਹਨਾਂ ਨੂੰ ਧਾਰਨ ਕੀਤੀ ਹੋਈ ਹੈ।
ਰਾਮ ਕਲਾ ਨਿਵਹਿ ਪਤ ਸਾਰੀ।
ਅਤੇ ਰਾਮ ਪਰਮੇਸ਼ਰ ਦੀ ਕਲਾ ਸ਼ਕਤੀ ਕਰਕੇ ਇਹ ਸਾਰੀ ਇੱਜ਼ਤ ਨਿਭਦੀ ਹੈ, ਪ੍ਰਾਣ ਚੱਲਦੇ ਹੈ ਗੱਡੀ ਨੂੰ ਖਿੱਚਣ ਵਾਂਗੂ, ਤੇ ਇੰਦਰੇ ਸਾਰੇ ਕਿਰਿਆ ਕਰਦੇ ਹੈ। ਪਰਮੇਸ਼ਰ ਦੀ ਚੇਤਨ ਸੱਤਾ ਕਰਕੇ, ਕਲਾ ਕਰਕੇ ਇਹ ਸਾਰੀ ਇੱਜ਼ਤ ਅਵਰੋਹ ਜੀਵਨ ਦੀ ਨਿਭ ਰਹੀ ਹੈ ਸਾਰਿਆਂ ਦੀ ਜੀਵਨ ਦੀ।
ਧਰ ਟੂਟੀ ਗਾਡੋ ਸਿਰ ਭਾਰ।
ਜਦੋਂ ਮਹਾਰਾਜ ਪਰਾਲੌਧ ਪੂਰੀ ਕਰ ਦਿੰਦੇ ਹੈ, ਉਦੋਂ ਪ੍ਰਾਣਾਂ ਰੂਪੀ ਧੁਰ ਟੁੱਟ ਜਾਂਦੀ ਇਸ ਗੱਡੀ ਦੀ। ਇਹ ਜਿਹੜੀ ਗਾਡੋ ਹੈ ਨਾ, ਦੇਹ ਰੂਪੀ ਗੱਡੀ, ਇਹ ਸਿਰ ਭਾਰ ਡਿੱਗ ਪੈਂਦੀ, ਉਸ ਵੇਲੇ ਮੂਧੇ ਮੂੰਹ ਡਿੱਗ ਪੈਂਦੀ ਹੈ। ਜਦੋਂ ਪ੍ਰਾਣਾਂ ਰੂਪੀ ਧੁਰ ਟੁੱਟ ਜਾਂਦੀ ਹੈ ਜਾਂ ਸੱਤਾ ਰੂਪੀ ਧੁਰ ਜਦੋਂ ਇਹਦੇ ਵਿੱਚੋਂ ਕੱਢ ਲੈਂਦਾ, ਤੋੜ ਦਿੰਦਾ, ਉਸ ਵੇਲੇ ਗੱਡੀ ਸਿਰ ਭਾਰ ਡਿੱਗਦੀ, ਮੂਧੇ ਮੂੰਹ ਡਿੱਗ ਪੈਂਦੀ ਹਨ।
ਲੱਕੜੀ ਬਿਖਰ ਜਰੀ ਮੰਝ ਭਾਰ।
ਜਿਸ ਵੇਲੇ ਇਹਨੂੰ ਭਾਰ ਨਾ ਭੱਠ ਦਾ, ਭੱਠ ਵਿੱਚੋਂ ਲੈਣੀ ਚਿਖਾ, ਚਿਖਾ ਦੇ ਵਿੱਚ ਜਦੋਂ ਇਹ ਜਰੀ ਜਾਲੀ ਜਾਂਦੀ ਹੈ ਤੇ ਉਸ ਵੇਲੇ ਲੱਕੜੀ ਹੱਡੀਆਂ ਸੜ ਕੇ ਮਾਸ ਸਾਰਾ ਸੜ ਜਾਂਦਾ, ਅੰਗ ਸਾਰੇ ਸੜ ਜਾਂਦੇ ਹੈ, ਲੱਕੜੀ ਦੀ ਨਿਆਈ ਜਿਹੜੀਆਂ ਹੈਗੀਆਂ ਹੱਡੀਆਂ ਉਹ ਖਿੰਡ ਜਾਂਦੀਆਂ ਚਿਖਾ ਵਿੱਚ। ਉਸੇ ਵੇਲੇ ਜਰੀ ਜਲ ਜਾਂਦੀ ਜਦੋਂ ਵਿੱਚ ਭਾਰ ਭੱਠ ਦੇ ਚਿਖਾ ਦੇ ਦੇ, ਉਦੋਂ ਹੱਡੀਆਂ ਖਿੰਡ ਜਾਂਦੀਆਂ ਨੇ ਸੜ ਕੇ।
ਗੁਰ ਕਾ ਸ਼ਬਦ ਵਿਚਾਰ ਜੋਗੀ।
ਇਹ ਜੋਗਾ ਅਭਿਆਸੀ ਪੁਰਸ਼ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰ, ਇਹ ਦੇਹ ਦਾ ਕੀ ਮਾਣ ਕਰਦਾ ਹੈ, ਕੀ ਬਾਹਲਾ ਚਿਰ ਰੱਖ ਕੇ ਕਰੇਗਾ।
ਦੁਖ ਸੁਖ ਸਮ ਕਰਨਾ ਸੋਗ ਬਿਯੋਗੀ।
ਜਿਹੜਾ ਦੁੱਖ ਤੇ ਸੁੱਖ ਵਿੱਚ ਸਮਾਨ ਬਿਰਤੀ ਨੂੰ ਕਰਨਾ ਹੈ। ਜੇ ਸੋਗ ਆ ਬਣੇ, ਦੁੱਖ ਕਰਕੇ ਸੋਗ ਹੁੰਦਾ ਹੈ ਤੇ ਵਿਯੋਗੀ ਵਿਛੋੜਾ ਹੁੰਦਾ ਪਦਾਰਥ ਦਾ, ਇਹਦੇ 'ਚ ਬਿਰਤੀ ਦੁੱਖ ਸੁੱਖ ਵਿੱਚ ਇੱਕੋ ਜਿਹੀ ਬਿਰਤੀ ਅੰਤঃਕਰਨ ਨੂੰ ਘਬਰਾਹਟ ਵਿੱਚ ਜੋ ਦੁੱਖ ਆਉਂਦਾ ਸੁੰਗੜ ਜਾਂਦੀ ਹੈ ਚਿੱਤ ਦੀ ਬਿਰਤੀ ਸੋਗ ਦੇ ਨਾਲ, ਤੇ ਵਿਯੋਗੀ ਵਿਛੋੜਾ ਪਾ ਕੇ ਜੀਵ ਦੁਖੀ ਹੁੰਦਾ ਹੈ, ਪਰਲੋਕ ਨੂੰ ਜਾਂਦਾ ਹੈ। ਇਉਂ ਦੁੱਖ ਸੁੱਖ ਵਿਸ਼ੇ ਸੁੱਖ ਵਿੱਚ ਅਤੇ ਪਦਾਰਥਾਂ ਦੇ ਵਿਯੋਗ ਰੂਪੀ ਦੁੱਖ ਵਿੱਚ ਸਮਾਨ ਬਿਰਤੀ ਨੂੰ ਕਰਨਾ ਕਰ, ਦੁੱਖ ਸੁੱਖ ਸਮ ਕਰਨਾ,
ਦੁਖ ਸੁਖ ਸਮ ਕਰਨਾ ਸੋਗ ਬਿਯੋਗੀ।
ਦੁੱਖ ਸੁੱਖ ਦੇ ਵਿੱਚ ਸਮਾਨ ਬਿਰਤੀ ਨੂੰ ਕਰੋ ਤੇ ਕਰਨਾ ਭਗਤੀ ਕਰੋ ਪਰਮੇਸ਼ਰ ਦੀ। ਸੋਗ ਵਿਯੋਗੀ ਫਿਰ ਤੁਹਾਡਾ ਸੋਗ ਤੇ ਵਿਛੋੜਾ ਇਹ ਦੋਵੇਂ ਸਮ ਹੋ ਜਾਣਗੇ, ਇੱਕੋ ਜਿਹੇ ਹੋ ਜਾਣਗੇ, ਨਿਵਰਤ ਹੋ ਜਾਣਗੇ।
ਭੁਗਤ ਨਾਮ ਗੁਰ ਸ਼ਬਦ ਵਿਚਾਰੀ।
ਫੇਰ ਭਾਈ ਤੁਸੀਂ ਭੁਗਤ ਬੜੇ ਬੜੇ ਬਣਾ ਕਰਕੇ ਛਾਂਦੇ, ਉਹਨੂੰ ਭੁਗਤ ਕਹਿੰਦੇ, ਚੂਰਮੇ ਬਣਾ ਬਣਾ ਕੇ ਸਿੱਧੋ ਖਾਂਦੇ ਹੋ। ਮਹਾਰਾਜ ਸਾਹਿਬ ਕਹਿੰਦੇ ਸੁਣੋ,
ਭੁਗਤ ਨਾਮ ਗੁਰ ਸ਼ਬਦ ਵਿਚਾਰੀ।
ਇਹ ਚੂਰਮਾ ਕੁੱਟ ਕੇ ਰੋਟੀਆਂ ਦਾ ਵਿੱਚ ਖੰਡ ਘਿਓ ਪਾ ਕੇ ਜਿਹਨੂੰ ਤੁਸੀਂ ਚੂਰਮਾ ਕਹਿੰਦੇ ਹੋ, ਭੁਗ ਭੁਗਤ ਕਹਿੰਦੇ ਹੋ, ਮਹਾਰਾਜ ਸਾਹਿਬ ਕਹਿੰਦੇ ਨੇ ਭੁਗਤ ਤਾਂ ਇਹ ਹੈ
ਭੁਗਤ ਨਾਮ ਗੁਰ ਸ਼ਬਦ ਵਿਚਾਰੀ।
ਪਰਮੇਸ਼ਰ ਦੇ ਨਾਮ ਦਾ ਭੋਜਨ ਹੋਣਾ ਚਾਹੀਦਾ, ਜਿਸ ਵਿੱਚ ਭਗਤੀ ਰੂਪ ਖੰਡ ਹੈ, ਜਿਸ ਵਿੱਚ ਗਿਆਨ ਰੂਪੀ ਮੈਦਾ ਹੈ ਤੇ ਪ੍ਰੇਮ ਰੂਪੀ ਘਿਓ ਹੈ। ਐਸਾ ਭੁਗਤ ਭੋਜਨ ਚੂਰਮਾ ਹੋਣਾ ਚਾਹੀਦਾ। ਭੁਗਤ ਨਾਮ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਕੇ ਦਾਤ ਪ੍ਰਾਪਤ ਹੁੰਦੀ ਹੈ।
ਗੁਰ ਸ਼ਬਦ ਵਿਚਾਰੀ। ਆਸਰ ਕੰਧ ਜਪੈ ਨਿਰੰਕਾਰੀ।
ਜਿਹੜਾ ਭਾਈ ਨਿਰੰਕਾਰ ਨੂੰ ਜਪੇ ਉਹ ਕੰਧ ਸਰੀਰਾਂ ਵੱਲੋਂ ਸਥਿਤ ਹੋ ਜਾਂਦਾ, ਫਿਰ ਜੰਮਣ ਮਰਨ ਚ ਨਹੀਂ ਆਉਂਦਾ। ਤੁਸੀਂ ਇਸ ਸਥੂਲ ਸਰੀਰ ਨੂੰ ਇਸ ਤੋਂ ਰੱਖਣਾ ਚਾਹੁੰਦੇ ਹੋ, ਪਰ ਫੇਰ ਵੀ ਇਹ ਸਰੀਰ ਛੁੱਟੀ ਜਾਣਾ ਅੰਤ ਨੂੰ। ਕੋਈ ਦੁਨੀਆ ਦੇ ਚ ਸ਼ੇਖ ਹਯਾਤੀ ਜੱਗ ਨਾ ਕੋਈ ਠਹਿਰਿਆ, ਅਮਰ ਹੋ ਕੇ ਦੁਨੀਆ 'ਚ ਕੋਈ ਅਵਤਾਰ ਪੈਗੰਬਰ ਕਿੰਨੇ ਹੋਏ ਹੈ, ਕੋਈ ਸਰੀਰ ਕਰਕੇ ਕਾਇਮ ਨਹੀਂ ਰਿਹਾ। ਇਸ ਕਰਕੇ ਦੇਹਾਂ ਵੱਲੋਂ ਸਥਿਤ ਹੋਵੋ, ਦੇਹ ਦੇ ਅਭਿਮਾਨ 'ਚ ਨਾ ਪਾਓ, ਨਿਰੰਕਾਰ ਨੂੰ ਜਪੋ, ਫਿਰ ਦੇਹਾਂ 'ਚ ਜੰਮਣ ਮਰਨ 'ਚ ਨਹੀਂ ਆਓਗੇ, ਮੁਕਤ ਹੋ ਜਾਓਗੇ।
ਸਹਿਜ ਜਗੋਟਾ ਬੰਧਨ ਤੇ ਛੂਟਾ।
ਫੇਰ ਕਹਿੰਦੇ ਜੀ ਅਸੀਂ ਤਾਂ ਕਪੀਨ ਰੱਖਦੇ ਹਾਂ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਵੇਖ ਕੇ ਕਹਿਣ ਲੱਗੇ, ਤੁਸੀਂ ਇਹ ਜਗੋਟਾ ਕਪੀਨ ਪਾਉਣ ਦੀ ਆਦਤ ਨਹੀਂ ਇਹਨਾਂ ਨੂੰ ਪਾਉਂਦੇ। ਹਜ਼ੂਰ ਕਹਿੰਦੇ ਸਹਿਜ ਜਗੋਟਾ, ਜਿਹੜਾ ਸਹਿਜ ਸਰੂਪ ਵਿੱਚ ਜੁੜਨਾ ਹੈ, ਸੁਤੇ ਇੰਦਰੀਆਂ ਦਾ ਦਮਨ ਹੋ ਜਾਂਦਾ ਸਹਿਜ ਸਰੂਪ ਜੁੜਨੇ ਕਰਕੇ। ਇਹੋ ਹੀ ਸਾਡਾ ਜਗੋਟਾ ਲੰਗੋਟਾ ਕਪੀਨ ਹੈ। ਅਤੇ ਬੰਧਨ ਤੇ ਛੂਟਾ ਹੈ ਸਿੱਧੋ, ਅਸੀਂ ਬੰਧਨ ਜਿਹੜੇ ਕਰਤਾ ਭੁਗਤਾ ਦੇ, ਹੰਗਤਾ ਮਮਤਾ ਦੇ ਹੈ, ਇਹਨਾਂ ਤੋਂ ਛੁੱਟੇ ਹੋਏ ਹਾਂ, ਤੁਸੀਂ ਬੰਧਨਾਂ 'ਚ ਬੱਝੇ ਹੋਏ ਹੋ।
ਕਾਮ ਕ੍ਰੋਧ ਗੁਰ ਸਬਦੀ
ਅਤੇ ਮਹਾਰਾਜ ਬਬੂਤਾ ਬੰਦ ਹੋਣੇ ਵਾਲੇ ਪੁਰਖ ਦਾ ਕਾਮ ਕ੍ਰੋਧ ਨਹੀਂ ਪੈਂਦੇ। ਮਹਾਰਾਜ ਕਹਿੰਦੇ ਕਾਮ ਕ੍ਰੋਧ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਲੁੱਟ ਲਿਆ, ਇਹਨਾਂ ਨੂੰ ਨਿਵਰਤ ਕਰ ਦਿੱਤਾ ਹੈ।
ਮਨ ਮਹਿ ਮੁੰਦਰਾ ਹਰ ਗੁਰ ਸਰਣਾ।
ਵੇਖੋ ਮਨ ਦੇ ਵਿੱਚ ਜਿਹੜੀਆਂ ਹਰੀ ਤੇ ਗੁਰੂ ਦੀ ਸ਼ਰਨ ਲੈਣੀ ਹੈ, ਇਹੋ ਮਨ ਦੇ ਵਿੱਚ ਜਿਹੜੀ ਸ਼ਰਨ ਧਾਰਨ ਕਰਨੀ ਗੁਰੂ ਪਰਮੇਸ਼ਰ ਦੀ, ਇਹੋ ਮੁੰਦਰਾਂ ਪਾਈਆਂ। ਮਨ ਦੇ ਸੰਕਲਪਾਂ ਵਿਕਲਪਾਂ ਨੂੰ ਜਿਹੜਾ ਮੁੰਦਣਾ ਹੈ ਵਿੱਚੇ ਹੀ ਹਰੀ ਗੁਰੂ ਦੀ ਸ਼ਰਨ ਲੈਣੀ ਹੈ, ਮੁੰਦਰਾਂ ਪਾ ਕੇ ਜੋਗੀ ਬਣੇ ਹਾਂ।
ਨਾਨਕ ਰਾਮ ਭਗਤ ਜਨ ਤਰਨਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੋ ਪਰਮੇਸ਼ਰ ਦੀ ਭਗਤੀ ਕਰਕੇ ਹੇ ਜਨੋ ਤਰਨਾ ਹੋਵੇਗਾ ਸੰਸਾਰ ਤੋਂ। ਇਹ ਗਿਆਰਾਂ ਸ਼ਬਦ ਰਾਮਕਲੀ ਚ ਮਹਾਰਾਜ ਜੀ ਨੇ ਪਹਿਲੇ ਪਾਤਸ਼ਾਹ ਨੂੰ ਉਚਾਰਨ ਕੀਤੇ ਹਨ।